ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਤਸਵੀਰਾਂ ਲਗਾਤਾਰ ਦੇਖ ਰਹੇ ਹੋ ਬਮਿਆਲ ਦੇ ਨਜ਼ਦੀਕ ਪਿੰਡ ਮਨਵਾਲ ਦੀਆਂ, ਜਿੱਥੇ ਕਿ ਅੱਜ ਇੱਕ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਜਾਨ ਬੇਸ਼ੱਕ ਬਚ ਚੁੱਕੀ ਹੈ, ਲੇਕਿਨ ਬਹੁਤ ਵੱਡਾ ਹਾਦਸਾ ਵਾਪਰਿਆ, ਕਿਉਂਕਿ ਕਠੂਆ ਤੋਂ ਆ ਰਹੀ ਬਲੈਨੋ ਕਾਰ ਆਪਣਾ ਸੰਤੁਲਨ ਵਿਗੜਨ ਦੇ ਕਾਰਨ ਅਚਾਨਕ ਗਿਆਰਾਂ ਕੇ ਵੀ ਯਾਨੀ ਕਿ ਗਿਆਰਾਂ ਹਜ਼ਾਰ ਕੇ ਵੀ ਵੋਲਟੇਜ ਦੇ ਟਰਾਂਸਫਾਰਮਰ ਦੇ ਨਾਲ ਟਕਰਾਈ ਸੀ। ਔਰ ਦੱਸ ਦਈਏ ਕਿ ਇਸ ਬਲੈਨੋ ਕਾਰ ਦੇ ਵਿੱਚ ਦੋ ਲੋਕ ਸਨ, ਇੱਕ ਲੜਕਾ ਅਤੇ ਲੜਕੀ ਸਨ, ਜਿਸ ਦੇ ਵਗਦੇ ਇਹ ਕਾਰ ਜਦੋਂ ਟਕਰਾਈ ਤਾਂ ਟਰਾਂਸਫਾਰਮਰ ਜੋ ਹੈ ਉਹ ਕਾਰ ਦੇ ਉੱਪਰ ਡਿੱਗਿਆ, ਜਿਸ ਦੇ ਚਲਦੇ ਡਰਾਈਵਰ ਅਤੇ ਲੜਕੀ ਦੋਨੋਂ ਗੱਡੀ ਚੋਂ ਬਾਹਰ ਨਿਕਲ ਗਏ ਔਰ ਦੋਨੋਂ ਹੀ ਦੋਨਾਂ ਦੀ ਜਾਨ ਜੋ ਹੈ ਬੇਸ਼ੱਕ ਬਚ ਚੁੱਕੀ ਹੈ, ਪਰੰਤੂ ਸਥਿਤ ਹੈ। ਔਰ ਪਹਿਲਾਂ ਵੀ ਇਸ ਲਾਈਨ ਦੇ ਨਾਲ ਇੱਕ ਵਾਰ ਟਰੱਕ ਟਕਰਾ ਚੁੱਕਿਆ ਹੈ ਔਰ ਇਸ ਵਾਰ ਅੱਜ ਦੁਬਾਰਾ ਇਹ ਹਾਦਸਾ ਜੋ ਹੈ ਅਚਾਨਕ ਵਾਪਰਿਆ। ਦੱਸਿਆ ਜਾ ਰਿਹਾ ਕਿ ਜੋ